ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਇਹ ਵੀਡੀਓ ਜਲੰਧਰ ਦੇ ਸੰਜੇ ਗਾਂਧੀ ਨਗਰ ਦੀਆਂ ਨੇ, ਜਿੱਥੇ 13 ਸਾਲ ਦੇ ਇੱਕ ਬੱਚੇ ਦੀ ਟਰੱਕ ਦੀ ਚਪੇਟ 'ਚ ਆਉਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਤਿੰਨ ਬੱਚੇ ਇੱਕ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੇ ਸਨ ਕਿ ਅਚਾਨਕ ਸੰਤੁਲਨ ਵਿਗੜਨ ਕਾਰਨ ਬੱਚੇ ਡਿੱਗ ਗਏ ਅਤੇ ਇੱਕ ਬੱਚੇ ਦੇ ਉੱਤੋਂ ਟਰੱਕ ਦਾ ਟਾਇਰ ਨਿਕਲ ਗਿਆ, ਜਿਸ ਕਰਕੇ ਮੌਕੇ ਤੇ ਹੀ ਉਸ ਬੱਚੇ ਦੀ ਮੌਤ ਹੋ ਗਈ, ਜਦਕਿ ਬਾਕੀ ਦੇ ਦੋਵੇਂ ਬੱਚੇ ਬਾਲ-ਬਾਲ ਬਚ ਗਏ। ਪੁਲਿਸ ਇਸ ਮਾਮਲੇ 'ਚ ਜਾਂਚ ਕਰ ਅਗਲੀ ਬਣਦੀ ਕਾਰਵਾਈ ਕਰਨ 'ਚ ਲੱਗੀ ਹੋਈ ਹੈ।
ਸਰ, ਕੀ ਹੈਗਾ ਜੀ ਮਾਮਲਾ ਜਿਹੜਾ ਹਾਦਸਾ ਹੋਇਆ ਇੱਥੇ?
ਇੱਥੇ ਜੀ ਇੱਕ ਬੱਚਾ ਹੈਗਾ, ਕਰੀਬ ਉਹਦੀ ਉਮਰ ਹੈਗੀ 12-13 ਸਾਲ, ਅਭੀ ਨਾਂ ਦਾ ਬੱਚਾ, ਉਹਦਾ ਐਕਸੀਡੈਂਟ ਹੋਇਆ। ਅਸੀਂ ਇਨਕੁਆਇਰੀ ਕਰ ਰਹੇ ਹਾਂ, ਜੋ ਵੀ ਅੱਗੇ ਕਾਨੂੰਨੀ ਕਾਰਵਾਈ ਉਹ ਬਣਦੀ ਹੈ।
ਸਰ, ਹਾਦਸਾ ਹੋਇਆ ਕਿਹੜੀ ਗੱਡੀ ਦੇ ਨਾਲ ਆ ਜੀ?
ਇਹ ਟਰੱਕ ਖੜਾ ਜੀ ਇੱਥੇ, ਇੱਕ ਟਰੱਕ ਦੇ ਨਾਲ ਇਹਦਾ ਐਕਸੀਡੈਂਟ ਹੋਇਆ। ਅਸੀਂ ਤਾਂ ਪੂਰਾ ਮਾਮਲੇ ਦੀ ਇਨਕੁਆਇਰੀ ਕਰ ਰਹੇ ਹਾਂ।
ਤਾਂ ਸਰ, ਟਰੱਕ ਚਾਲਕ ਫੜ ਲਿਆ ਕਿ ਭੱਜ ਗਿਆ ਮੌਕੇ ਤੋਂ?
ਚਾਲਕ ਮੌਕੇ ਤੋਂ ਦੌੜ ਗਿਆ ਜੀ, ਪਰ ਉਹਨੂੰ ਅਸੀਂ ਹੁਣ ਜਲਦ ਤੋਂ ਜਲਦ ਫੜਨਾ ਫੜਿਆ ਜਾਵੇ।
ਠੀਕ ਹੈ।
ਹੋ ਸਕਦਾ ਹੈ ਕਸੂਰ ਟਰੱਕ ਚਾਲਕ ਦਾ ਵੀ ਹੋਵੇ, ਪਰ ਵੱਡਾ ਕਸੂਰ ਉਹਨਾਂ ਮਾਪਿਆਂ ਦਾ ਹੈ ਜੋ ਆਪਣੇ ਨਾਬਾਲਗ ਬੱਚਿਆਂ ਨੂੰ ਵਾਹਨ ਦੇ ਹਾਦਸਿਆਂ ਨੂੰ ਸੱਦਾ ਦਿੰਦੇ ਨੇ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।